ਅੱਜ ਜਿਵੇਂ ਕਿ ਲਗਾਤਾਰ ਪ੍ਰੈਸ ਮੀਡੀਆ ਦੇ ਰਾਹੀਂ ਅਸੀਂ ਸੂਚਿਤ ਵੀ ਕਰਦੇ ਰਹਿੰਦੇ ਹਾਂ, ਲੰਬੇ ਸਮੇਂ ਤੋਂ ਅ, ਜਿਹੜੀਆਂ ਹੈਗੀਆਂ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੀਆਂ ਲੜਕੀਆਂ ਫਸੀਆਂ, ਉਹ ਵੱਖ-ਵੱਖ ਸਮਿਆਂ ਦੇ ਉੱਤੇ ਜਿਹੜੀਆਂ ਹੈ ਉਹਨਾਂ ਨੂੰ ਜਿੰਨੀਆਂ ਕੁ ਸਾਡੇ ਕੋਲੋਂ ਕੰਪਲੇਂਟਾਂ ਆਉਂਦੀਆਂ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅ, ਵਿਦੇਸ਼ ਮੰਤਰਾਲੇ ਤੇ ਅ, ਜਿਹੜੇ ਹੈ ਅੰਬੈਸੀ ਦੇ ਥਰੂ ਇਹਨਾਂ ਨੂੰ ਅ, ਜਿਹੜਾ ਹੈ ਵਾਪਸ ਮੰਗਾਇਆ ਜਾਵੇ, ਕਿਉਂਕਿ ਉੱਧਰ ਜਾ ਕੇ ਜਿਹੜੀਆਂ ਬੱਚੀਆਂ ਫਸ ਜਾਂਦੀਆਂ। ਪਹਿਲੀ ਗੱਲ ਤਾਂ ਅਸੀਂ ਇਹ ਬੇਨਤੀ ਕਰਾਂਗੇ ਕਿ ਬਿਨਾਂ ਪਰ ਵਰਕ ਪਰਮਿਟ ਤੋਂ ਲੜਕੀਆਂ ਜਿਹੜੀਆਂ ਹੈ ਬਾਹਰ ਭੇਜੀਆਂ ਜਾਂਦੀਆਂ, ਖਾਸ ਕਰਕੇ ਇਹ ਓਮਾਨ, ਇਹ ਅਰਬ ਮੁਲਕਾਂ ਵਿੱਚ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉੱਥੇ ਲੜਕੀਆਂ ਨੂੰ ਨਾ ਭੇਜਿਆ ਜਾਵੇ। ਜੋ ਇਹਨਾਂ ਦੀ ਉੱਥੇ ਦੁਰਦਸ਼ਾ ਹੁੰਦੀ ਹੈ, ਜਿਸ ਤਰ੍ਹਾਂ ਦਾ ਮਿਸਬਿਹੇਵ ਹੁੰਦਾ, ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਇਹ ਲੜਕੀਆਂ ਵਾਪਸ ਆਉਂਦੀਆਂ, ਜੋ ਇੱਥੇ ਆਣ ਕੇ ਮਾਂ-ਬਾਪ ਅ- ਆਪਣੇ ਲੜਕੀਆਂ ਦੀ ਵਿਥਿਆ ਸੁਣਾਉਂਦੇ ਆ, ਬੜੀ ਦਰਦ ਭਰੀ ਹੁੰਦੀ ਹੈ। ਸੋ ਅ, ਅੱਜ ਵੀ ਜਿਹੜੇ ਹੈ ਇੱਕ ਲੜਕੀ ਜਿਹੜੀ ਮੋਗੇ ਤੋਂ ਵਾਪਸ ਆਈ ਹੈ, ਉਹ ਤੁਹਾਡੇ ਨਾਲ ਉਹਦੇ ਰੂਬਰੂ ਵੀ ਕਰਵਾ- ਕਰਾਉਂਦੇ ਆ, ਜਿਹੜੀ ਕਿ ਪਿਛਲੇ ਸਾਲ ਸਤੰਬਰ ਦੇ ਵਿੱਚ ਅ, ਓਮਾਨ ਗਈ ਸੀ ਤੇ ਇੱਥੇ ਉਹਨਾਂ ਨੂੰ ਸੌ ਰਿਆਲ ਦਾ ਕਹਿ ਕੇ ਇੱਕੀ ਹਜ਼ਾਰ ਰੁਪਈਆ ਮਹੀਨੇ ਦਾ ਦੇਣ ਦਾ ਵਾਅਦਾ ਕੀਤਾ ਸੀ, ਕਿਉਂਕਿ ਜੇ ਗਰੀਬ ਪਰਿਵਾਰ ਆ, ਉਹ ਸੋਚ ਲੈਂਦਾ ਕਿ ਚਲੋ ਇੱਥੇ ਨਾਲੋਂ ਅ, ਬਾਹਰ ਜਾ ਕੇ ਅ, ਚਲੋ ਮੇਰੇ ਪਰਿਵਾਰ ਚੱਲ ਜੂਗਾ, ਪਰਿਵਾਰ ਦੇ ਵਿੱਚ ਇੱਥੇ ਵੀ ਅ, ਜਿਹੜਾ ਹੈ ਅ, ਕੋਈ ਕੰਮਕਾਰ ਨਹੀਂ। ਤੇ ਜਦੋਂ ਉੱਥੇ ਇਹ ਅ, ਇੱਕ ਇਹੋ ਜਿਹਾ ਗੈਂਗ ਬਣਿਆ ਹੋਇਆ, ਜਿਹੜੀਆਂ ਖਾਸ ਕਰਕੇ ਜਨਾਨੀਆਂ, ਖਾਸ ਕਰਕੇ ਜਿਹੜੀਆਂ ਲੜਕੀਆਂ, ਉਹਨਾਂ ਨੂੰ ਭਰਮਾ ਕੇ, ਲਾਲਚ ਦੇ ਕੇ ਬਾਹਰ ਭੇਜ ਦਿੰਦੇ ਆ, ਜਿੱਥੇ ਜਾ ਕੇ ਅ, ਇਹ ਦੋ ਮਹੀਨੇ ਦਾ ਵੀਜ਼ਾ ਲੈ ਕੇ ਅ, ਅ, ਇਹ ਅ, ਅ, ਮਾਸਕ ਦੁਬਈ ਜਾਂਦੇ ਆ। ਦੁਬਈ ਤੋਂ ਮਗਰੋਂ ਇਹਨਾਂ ਨੂੰ ਮਾਸਕਟ ਭੇਜ ਦਿੱਤਾ ਜਾਂਦਾ ਤੇ ਉੱਥੇ ਜਿਹੜੇ ਹੈਗੇ ਆ ਦੋ ਮਹੀਨਿਆਂ ਦੇ ਵਿੱਚ ਅ, ਅ, ਕਿਸੇ ਨਾ ਕਿਸੇ ਉੱਥੇ ਅ, ਅ, ਉੱਥੇ ਦੇ ਜਿਹੜੇ ਹੈ ਅ, ਅ, ਲੋਕ ਆ, ਉਹਨਾਂ ਦੇ ਨਾਲ ਕੰਟਰੈਕਟ ਕਰ ਦਿੰਦਾ ਜਾਂਦਾ। ਇਹ ਜਿਹੜੇ ਆਮ ਖਰ ਖਾਸ ਕਰਕੇ ਸਾਡੀਆਂ ਲੜਕੀਆਂ ਅਨਪੜ੍ਹ ਹੁੰਦੀਆਂ, ਉਹਨਾਂ ਕੋਲ ਅੰਗੂਠਾ ਲਵਾ ਲੈਂਦੇ ਜਾਂ ਸਾਈਨ ਕਰਾ ਲੈਂਦੇ ਆ ਤੇ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਹ ਜਿਹੜੇ ਸਾਈਨ ਕਰਵਾਏ ਆ, ਉਹਦੇ ਕਾਹਦੇ ਕਰਵਾਏ ਆ। ਤੇ ਇਸ ਲੜਕੀ ਨੂੰ ਵੀ ਦੋ ਲੱਖ ਰੁਪਏ ਦੇ ਵਿੱਚ ਅਹ, ਉਹਨਾਂ ਇਹਨਾਂ ਨੇ ਉੱਥੇ ਅਹ, ਵੇਚ ਦਿੱਤਾ ਸੀ, ਜਿਹੜਾ ਕਿ ਪਹਿਲਾਂ ਵੀ ਅਹ, ਇਹਨਾਂ ਕੋਲ ਪੈਸੇ ਲੈ ਲਏ, ਬਾਅਦ ਵਿੱਚ ਫਿਰ ਇਹਨਾਂ ਕੋਲ ਪੈਸੇ ਮੰਗਦੇ ਸੀ। ਇਹਨਾਂ ਨੇ ਸਾਡੇ ਕੋਲ ਸੱਤ ਮਈ ਨੂੰ ਕੰਪਲੇਂਟ ਕੀਤੀ ਸੀ ਤੇ ਇਹ ਅਹ, ਜਿਹੜੀ ਹੈ ਲੜਕੀ ਅਹ, ਤਕਰੀਬਨ ਜਿਹੜੀ ਹੈਗੀ ਹੈ, ਕਿੰਨੇ ਦਿਨ ਪ- ਪਹਿਲਾਂ ਆ ਗਈ ਬੇਟਾ?
ਸੱਤਵੇਂ ਮਹੀਨੇ ਦੇ ਵਿੱਚ ਜਿਹੜੇ ਹੈਗੇ ਆ ਇਹ ਵਾਪਸ ਆ ਗਈ। ਸੋ ਇਹ ਅਸੀਂ ਜਿਹੜਾ ਵੀ ਇੱਥੇ ਸਾਡੇ ਕੋਲ ਕੰਪਲੇਂਟ ਲੈ ਕੇ ਆਉਂਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਕਿ ਤੁਸੀਂ ਜਿਸ ਏਜੰਟ ਨੇ ਤੁਹਾਨੂੰ ਬਾਹਰ ਭੇਜਿਆ, ਤੁਹਾਡੇ ਨਾਲ ਠੱਗੀ ਕੀਤੀ ਹੈ, ਉਹਦੇ ਉੱਤੇ ਕੰਪਲੇਂਟ ਕੀਤੀ ਜਾਵੇ।
ਵੀਰੇ, ਮੈਂ ਓਮਾਨ ਗਈ ਸੀ ਤੇ ਮੈਂ ਸੱਤਵੇਂ ਮਹੀਨੇ ਚ ਆਈ ਹਾਂ ਵਾਪਸ।
ਕਿੰਨਾ ਟਾਈਮ ਪਹਿਲਾਂ ਗਏ?
ਅਸੀਂ ਦੋ ਹਜ਼ਾਰ ਤੇਈ ਚ ਨੌਵੇਂ ਮਹੀਨੇ ਚ ਗਏ। ਹਾਂਜੀ।
ਕਿਹੜੇ ਵੀਜ਼ੇ ਤੇ ਗਏ?
ਅਹ ਇੱਕ ਮਹੀਨੇ ਦਾ ਵੀਜ਼ਾ ਦਿੱਤਾ ਸੀ ਕੁੜੀ ਨੂੰ।
ਟੂਰਿਸਟ ਵੀਜ਼ੇ ਦਿੱਤਾ ਸੀ?
ਹਾਂਜੀ, ਟੂਰਿਸਟ ਵੀਜ਼ਾ। ਉਹ ਕਹਿੰਦੀ ਉਹ ਕਹਿੰਦੀ ਕੰਮ ਤੇ ਲਵਾਉਂਗੀ ਤੁਹਾਨੂੰ, ਵਧੀਆ ਪੈਸੇ ਮਿਲਣਗੇ, ਕੁੱਟਮਾਰ ਕੁਛ ਨਹੀਂ ਹੁੰਦੀ ਉਹਨੂੰ, ਕਿਉਂਕਿ ਮੈਨੂੰ ਹੋਰ ਕੁੜੀਆਂ ਨੇ ਦੱਸਿਆ ਸੀ ਕਿ ਉੱਥੇ ਕੁੱਟਮਾਰ ਕਰਦੇ ਆ।
ਕੀ ਕਹਿ ਕੇ ਭੇਜਿਆ ਗਿਆ?
ਉਹ ਕਹਿੰਦੀ ਕੁੜੀਆਂ ਝੂਠ ਬੋਲਦੀਆਂ, ਇਹੋ ਜਿਹਾ ਕੋਈ ਨਹੀਂ ਹੈਗਾ।
ਕਿਹਦੇ ਵੱਲੋਂ ਇਹ ਗੱਲ ਤੁਹਾਨੂੰ
ਇਹ ਜਿਹੜੀ ਕੁੜੀ ਨੇ ਮੈਨੂੰ ਲੈ ਕੇ ਗਈ।
ਕੁੜੀ ਤੁਹਾਡੀ ਕੀ ਨਾਂ ਜੀ?
ਉਹ ਸਾਡੀ ਰਿਸ਼ਤੇਦਾਰੀ ਚ ਸੀ। ਹਾਂਜੀ, ਸਮਾਧ ਭਾਈ ਦੀ ਰਹਿਣ ਵਾਲੀ ਆ। ਹਾਂਜੀ, ਤੇ ਉਹ ਕਹਿੰਦੀ ਸੀ ਕੁੱਟਮਾਰ ਕੁਛ ਨਹੀਂ ਹੁੰਦੀ। ਮੈਂ ਉਹਨੂੰ ਦੱਸਿਆ ਸੀ, ਉਹ ਕਹਿੰਦੀ ਮੇਰੀ ਜ਼ਿੰਮੇਵਾਰੀ ਹੈ, ਕੁੜੀਆਂ ਕੰਮ ਕਰਨ ਦੀਆਂ ਮਾਰੀਆਂ ਝੂਠ ਬੋਲਦੀਆਂ।
ਤੁਹਾਨੂੰ ਇਸ ਗੱਲ ਦਾ ਪਤਾ ਸੀ ਕਿ ਇੱਥੇ ਕੁੱਟਮਾਰ ਹੁੰਦੀ ਆ? ਜਾਣ ਤੋਂ ਪਹਿਲਾਂ ਹੀ ਪਤਾ ਸੀ ਤੁਹਾਨੂੰ?
ਹਾਂਜੀ, ਮੈਨੂੰ ਮੈਂ ਹਾਂਜੀ, ਵੀਡੀਓ ਦੇਖੀਆਂ।
ਅੱਛਾ, ਵੀਡੀਓ ਦੇਖੀ ਆ।
ਹਾਂਜੀ, ਮੈਂ ਵੀਡੀਓ ਦੇਖੀਆਂ ਸੀਗੀਆਂ ਤੇ ਉਹ ਕਹਿੰਦੀ ਸੀ ਨਹੀਂ, ਇੱਦਾਂ ਦਾ ਕੁਛ ਨਹੀਂ, ਕੁੜੀਆਂ ਝੂਠ ਬੋਲਦੀਆਂ ਵਾ। ਉਹ ਕਹਿੰਦੀ ਮੇਰੀ ਜ਼ਿੰਮੇਵਾਰੀ, ਕੁੜੀਆਂ ਇੱਥੇ ਆਣ ਕੇ ਕੰਮ ਨਹੀਂ ਕਰਦੀਆਂ, ਤਾਂ ਕਰਕੇ ਕਹਿ ਦਿੰਦੀਆਂ ਇੱਥੇ ਵਧੀਆ ਮਾਹੌਲ ਆ, ਪੈਸੇ ਮਿਲਣਗੇ ਤੇ ਦਵਾਈ ਦਿੱਤੀ ਜਾਊਗੀ, ਜੇ ਤੁਸੀਂ ਢਿੱਲੇ ਮਿੱਲੇ, ਕੱਪੜਾ ਲੀੜਾ ਸਾਰਾ ਕੁਝ ਮਿਲੂਗਾ। ਪਰ ਇੱਕ ਮਹੀਨਾ ਉਹਨਾਂ ਨੇ ਮੈਨੂੰ ਵਧੀਆ ਰੱਖਿਆ, ਇੱਕ ਮਹੀਨੇ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ, ਉਹ ਮੈਨੂੰ ਤਿੰਨ ਤਿੰਨ ਘਰਾਂ ਦਾ ਕੰਮ ਕਰਾਉਣ ਲੱਗ ਗਏ।
ਜਦੋਂ ਇੱਕ ਮਹੀਨਾ ਰਹੇ ਉੱਥੇ ਤੁਸੀਂ ਕੰਮ ਕਰਦੇ ਰਹੇ?
ਹਾਂਜੀ, ਪਹਿਲਾਂ ਮੈਨੂੰ ਹਾਂਜੀ ਹਾਂਜੀ।
ਪੈਸੇ ਮਿਲਦੇ ਰਹੇ ਤੁਹਾਨੂੰ ਉਸ ਕੰਮ ਦੇ? ਕਿੰਨੇ ਪੈਸੇ ਤੁਹਾਨੂੰ ਉਹ ਲੈ ਕੇ ਗਏ?
ਉਹ ਸੌ ਰੁਪਈਆ ਕਹਿ ਕੇ ਲੈ ਕੇ ਗਈ ਸੀ, ਮਾਨ ਦਾ ਸੌ ਰੁਪਈਆ ਦਿੱਤਾ ਜਾਵੇ।
ਨਹੀਂ, ਤੁਹਾਡੇ ਕੋਲ ਵੀ ਕੋਈ ਪੇਮੈਂਟ ਲਿੱਤੀ ਸੀ ਕੋਈ?
ਹਾਂਜੀ, ਪੱਚੀ ਹਜ਼ਾਰ ਰੁਪਈਆ। ਜਦੋਂ ਉਹਨੇ ਮੇਰਾ ਵੀਜ਼ਾ ਭੇਜਿਆ, ਪੱਚੀ ਹਜ਼ਾਰ ਰੁਪਈਆ ਲਿੱਤਾ ਸੀ।
ਪੱਚੀ ਹਜ਼ਾਰ ਰੁਪਏ। ਤੁਹਾਨੂੰ ਉੱਥੇ ਵੇਚਿਆ ਗਿਆ ਸੀ?
ਹਾਂਜੀ ਹਾਂਜੀ, ਉਹਨੇ ਕੁੜੀ ਨੇ ਮੈਨੂੰ ਆਫਿਸ 'ਚ ਵੇਚਤਾ ਸੀ, ਆਫਿਸ ਵਾਲਿਆਂ ਨੇ ਮੈਨੂੰ ਗਾਂਹ ਅਰਬੀਆਂ ਦੇ ਘਰੇ ਵੇਚਤਾ ਸੀ।
ਇਹ ਗੱਲ ਤੁਹਾਨੂੰ ਕਿਵੇਂ ਪਤਾ ਲੱਗੀ ਤੁਹਾਨੂੰ?
ਇਹ ਜਦੋਂ ਉਹਨਾਂ ਨੇ ਮੇਰੇ ਤੋਂ ਪੈਸੇ ਮੰਗੇ, ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਆਪਦੇ ਘਰ ਜਾਣਾ, ਮੈਂ ਨਹੀਂ ਕੰਮ ਕਰਨਾ, ਮੈਂ ਬਿਮਾਰ ਹੋ ਗਈ, ਮੇਰੇ ਹੱਥ ਪੈਰ ਖਰਾਬ ਹੋ ਗਏ, ਦਵਾਈ ਉਹ ਦਵਾਉਂਦੇ ਨਹੀਂ ਸੀਗੇ ਮੈਨੂੰ। ਮੈਂ ਕਿਹਾ ਮੈਂ ਆਪਦੇ ਘਰ ਜਾਣਾ, ਉਹ ਕਹਿੰਦੇ ਹਜ਼ਾਰ ਰੁਪਈਆ ਦੇ ਦੇ, ਫਿਰ ਅਸੀਂ ਤੈਨੂੰ ਜਾਣ ਦੇਵਾਂਗੇ। ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਪੈਸਾ ਕਾਹਦਾ ਮੰਗਦੇ ਪਏ ਹੋ? ਫਿਰ ਉਹਨਾਂ ਨੇ ਦੱਸਿਆ ਕਿ ਆਹ ਕੁੜੀ ਨੇ ਤੈਨੂੰ ਵੇਚਿਆ ਹੋਇਆ ਵਾ, ਅਸ- ਅਸੀਂ ਉਹ ਪੈਸਾ ਮੰਗਦੇ ਪਏ ਹਾਂ।
ਬਾਬਾ ਜੀ ਤੱਕ ਕਿਵੇਂ ਸੰਪਰਕ ਹੋਇਆ?
ਮੇਰਾ ਪਰਿਵਾਰ ਆਇਆ ਸੀ, ਉਹਨਾਂ ਨੇ ਸਾਡੇ ਤੋਂ ਪੈਸਾ ਲੈ ਲਿਆ ਸੀ, ਫਿਰ ਵੀ ਭੇਜਦੇ ਨਹੀਂ ਪਏ ਸੀ। ਫਿਰ ਮੇਰਾ ਪਰਿਵਾਰ ਇੱਥੇ ਆਏ, ਫਿਰ ਬਾਬਾ ਜੀ ਨੇ ਐਮਬੈਸੀ ਫੋਨ ਕੀਤਾ, ਉੱਥੇ ਉਹਨਾਂ ਨੇ ਮੈਨੂੰ ਬਚਾਇਆ, ਕਢਾਇਆ ਇਹਨਾਂ ਨੇ।
ਤੇ ਉੱਥੇ ਤਸ਼ੱਦਦ ਹੁੰਦਾ ਸੀ ਤੁਹਾਡੇ ਤੇ, ਕੁੱਟਮਾਰ ਵੀ ਕਰਦੇ
ਹਾਂਜੀ, ਬਹੁਤ ਕੁੱਟਦੇ ਸੀ, ਬਹੁਤ। ਜਦੋਂ ਵੀ ਫੋਨ ਉਹਨਾਂ ਨੂੰ ਕਹਿੰਦੇ ਸੀ ਫੋਨ ਦੇ ਦਿਓ, ਫੋਨ ਨਹੀਂ ਦਿੰਦੇ ਸੀ, ਨਾ ਕੁਛ ਖਾਣ ਨੂੰ।
ਅਜਿਹਾ ਕੀ ਕਰਨ ਨੂੰ ਕਹਿੰਦੇ ਸੀ ਤੁਹਾਨੂੰ ਕਿ ਜਾਣ ਦੇ?
ਉਹ ਪੈਸੇ ਦੀ ਮੰਗ ਕਰਦੇ ਸੀ, ਬਸ ਪੈਸਾ ਦਿਓ ਆਪਦੇ ਪਰਿਵਾਰ ਨੂੰ ਕਹੋ।
ਕੋਈ ਸਰੀਰਕ ਸ਼ੋਸ਼ਣ ਤਾਂ ਨਹੀਂ ਕਿਸੇ ਤਰੀਕੇ ਦਾ ਤੁਹਾਡਾ?
ਨਹੀਂ, ਇਹੋ ਜਿਹਾ ਕੁਛ ਨਹੀਂ ਹੈ, ਬਸ ਕੁੱਟਮਾਰ ਕਰਦੇ ਸੀ, ਪੈਸੇ ਦੀ ਮੰਗ ਕਰਦੇ ਸੀ। ਕਮਰੇ 'ਚ ਬੰਦ ਕਰਕੇ ਰੱਖਿਆ ਜਾਂਦਾ ਸੀ ਤੇ ਖਾਣਾ ਨਹੀਂ ਦਿੰਦੇ ਸੀ, ਜਦੋਂ ਉਹਨਾਂ ਦਾ ਜੀਅ ਕਰਦਾ ਸੀ ਉਦੋਂ ਦਿੰਦੇ ਸੀ ਖਾਣ ਨੂੰ।
ਉਹਨਾਂ ਟਾਈਮ ਪਰਿਵਾਰ ਨਾਲ
ਕਿਸੇ ਨਾਲ ਗੱਲ ਨਹੀਂ ਹੁੰਦੀ ਸੀ। ਜਦੋਂ ਅਮਰਜੋਤ ਮੇਰੇ ਪਰਿਵਾਰ ਨੇ ਪੁਲਿਸ ਕੰਪਲੇਂਟ ਕੀਤੀ ਉਹਦੇ ਤੇ, ਫਿਰ ਉਹਨੇ ਮੇਰੀ ਗੱਲ ਕਰਾਉਣ ਲੱਗ ਗਈ ਕੋਰਟ ਫੈਸ ਤੇ।
ਪਰਿਵਾਰ ਨੂੰ ਕਿਵੇਂ ਪਤਾ ਲੱਗਾ ਕਿ ਤੁਸੀਂ ਉੱਥੇ ਫਸ ਗਏ?
ਉਹ ਉਹਨੂੰ ਮੈਂ ਕੁੜੀ ਨੂੰ ਮੈਸੇਜ ਕੀਤਾ ਸੀ ਕਿ ਉਹ ਉਹਨਾਂ ਨੂੰ ਕਹਿਣ ਲੱਗੀ ਸੀ ਪੈਸੇ ਦੇ ਦਿਓ ਪ੍ਰਿਆ ਦੇ, ਤੇ ਮੈਂ ਇਹਨੂੰ ਭੇਜਦੀ ਆ ਕਿਉਂਕਿ ਪ੍ਰਿਆ ਬਿਮਾਰ ਹੋਈ ਪਈ ਆ ਤੁਹਾਡੀ ਕੁੜੀ। ਤੇ ਫਿਰ ਉਹ- ਉਹਨੇ ਘਰੇ ਫੋਨ ਕੀਤਾ, ਫਿਰ ਘਰ ਦੇ ਕਹਿੰਦੇ ਰਹੇ ਗੱਲ ਕਰਾ, ਕਰਾਉਂਦੀ ਨਹੀਂ ਸੀ। ਬਹੁਤ ਟਾਈਮ ਉਹਨੇ ਇੱਕ ਮਹੀਨਾ ਮੇਰੀ ਗੱਲ ਨਹੀਂ ਕਰਾਈ। ਇੱਕ ਮਹੀਨੇ ਬਾਅਦ ਉਹਨੇ ਮੇਰੇ ਪਰਿਵਾਰ ਨਾਲ ਗੱਲ ਕਰਾਈ, ਉਹ ਵੀ ਪੈਸਿਆਂ ਦੀ ਗੱਲ ਕੀਤੀ ਕਿ ਪੈਸੇ ਦੇ ਦਿਓ। ਪਹਿਲਾਂ ਉਹਨਾਂ ਨੇ ਸਾਡੇ ਕੋਲ ਸੱਠ ਹਜ਼ਾਰ ਰੁਪਇਆ ਮੰਗਿਆ, ਇੰਡੀਆ ਦਾ ਸੱਠ ਹਜ਼ਾਰ, ਓਮਾਨ ਦਾ ਤਿੰਨ ਸੌ ਰਿਆਲ ਮੰਗਿਆ। ਕਹਿੰਦੇ ਤੁਹਾਡੀ ਟਿਕਟ ਕਰਾ ਦਿੰਦੇ। ਜਦੋਂ ਅਸੀਂ ਪਰਿਵਾਰ ਨੂੰ ਕਹਿਤਾ ਕਿ ਤੁਸੀਂ ਪੈਸੇ ਇੱਧਰੋਂ ਉੱਧਰੋਂ ਫੜੋ, ਪਰ ਉਹਨੇ ਬਾਅਦ 'ਚ ਸਾਡਾ ਤੀਹ ਹਜ਼ਾਰ ਰੁਪਇਆ ਲੈ ਕੇ ਫਿਰ ਕਹਿੰਦੀ ਸੱਠ ਹਜ਼ਾਰ ਮੰਗਿਆ, ਇਹ ਤੇ ਵੀ ਮੈਨੂੰ ਟਿਕਟ ਨਹੀਂ ਕਰਾਈ ਮੇਰੀ ਉਹਨਾਂ ਨੇ।
ਹੋਰ ਵੀ ਇੰਡੀਅਨ ਕੁੜੀਆਂ ਫਸੀਆਂ ਹੋਈਆਂ?
ਹਾਂਜੀ, ਉੱਥੇ ਜਦੋਂ ਮੈਂ ਗਈ ਆ, ਮੈਂ ਦੋ ਕੁੜੀਆਂ ਹੋਰ ਵੀ ਸੀ ਉੱਥੇ ਫਸੀਆਂ ਹੋਈਆਂ, ਪੰਜਾਬੀ ਕੁੜੀਆਂ।
ਪੰਜਾਬੀ ਕੁੜੀ?
ਹਾਂਜੀ, ਮੈਨੂੰ ਉਹ ਮੈਨੂੰ ਨਹੀਂ ਪਤਾ, ਮੈਂ ਉਹਨਾਂ ਨੇ ਮੈਨੂੰ ਉਦੋਂ ਹੀ ਭੇਜਤਾ ਜਦੋਂ ਮੈਨੂੰ ਲੈ ਕੇ ਆਏ।
ਉਹ ਕੁੜੀ
ਇੱਕ ਦੂਜੇ ਨਾਲ ਨਹੀਂ ਹੋਈ ਉਹ, ਕਿਉਂਕਿ ਮਿਲਣ ਨਹੀਂ ਦਿੰਦੇ ਇੱਕ ਦੂਜੇ ਨਾਲ।
ਕਦੀ ਉਹਨਾਂ ਨਾਲ ਕੋਈ ਗੱਲਬਾਤ ਕੋਈ ਏਦਾਂ ਦੀ ਕੁੜੀ ਹੈਗੀ ਨਾਲ ਤੁਹਾਡੀ ਜਿਹੜੀ ਉਹਦੇ ਫਸੀ ਹੋਈ ਹੈ, ਤੁਹਾਨੂੰ ਪਤਾ ਹੋਵੇ ਕਿੱਥੋਂ ਦੀ?
ਨਹੀਂ, ਮੇਰੇ ਜਾਣਕਾਰ ਨਹੀਂ। ਹਾਂ, ਮੇਰੇ ਮਾਸੀ ਆਏ ਸੀ ਮੇਰੇ ਨਾਲ, ਉਹ ਪਹਿਲਾਂ ਹੀ ਆ ਗਏ ਸੀ। ਉਹਨਾਂ ਨੂੰ ਉੱਥੇ ਆਫਿਸ 'ਚ ਸੀਗੇ, ਉਹਨਾਂ ਨੂੰ ਪਤਾ ਲੱਗ ਗਿਆ ਸੀ ਉੱਥੋਂ ਦਾ ਮਾਹੌਲ, ਤੇ ਉਹ ਆ ਗਏ ਤੇ ਇਹਨਾਂ ਨੇ ਮੈਨੂੰ ਗਾਂਹ ਵੇਚ ਚੁੱਕੇ ਸੀ ਇਹ। ਫਿਰ ਮੈਨੂੰ ਨਿਕਲ ਨਹੀਂ ਦਿੱਤਾ ਇਹਨਾਂ ਨੇ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਾਰਵਾਈ ਦੀ ਮੰਗ ਕਰਦੇ। ਅਸੀਂ ਉੱਥੇ ਗਏ ਸੀ ਐਨ ਆਰ ਆਈ ਪੁਲਿਸ ਕੋਲੇ, ਅਸੀਂ ਉਹਨਾਂ ਨੂੰ ਕਿਹਾ ਪਰਚਾ ਦਰਜ ਕਰੋ, ਅਸੀਂ ਜਿਹੜੇ ਬਿਆਨ ਲਿਖਾਉਂਦੇ ਆ ਉਹ ਸਾਡੇ ਬਿਆਨ ਨਹੀਂ ਲਿਖਦੇ ਪਏ।
ਇੱਥੋਂ ਦੀ ਪੁਲਿਸ?
ਹਾਂਜੀ, ਐਨ ਆਰ ਆਈ ਪੁਲਿਸ।
ਇਹਨਾਂ ਦੇ ਪੁਲਿਸ ਕਿੱਥੋਂ ਦੀ?
ਮੋਗੇ, ਮੋਗੇ, ਹਾਂਜੀ, ਮੋਗੇ।
ਓਕੇ। ਤੁਹਾਨੂੰ ਲੱਗਦਾ ਕਿ ਪੁਲਿਸ ਦੀ ਮਿਲੀ ਭੁਗਤ ਹੈਗੀ ਹੈ?
ਹਾਂਜੀ ਹਾਂਜੀ, ਉਹ ਉੱਥੇ ਬੈਠੀ ਬਿਆਨ ਜਿਹੜੇ ਦਿੰਦੀ ਉਹਦੀ ਮਦਦ ਕਰਦੇ ਆ। ਜਿਹੜੇ ਮੈਂ ਉਹਨਾਂ ਨੂੰ ਦੱਸਦੀ ਪਈ ਆ ਮੇਰੇ ਨਾਲ ਉਹਨਾਂ ਨੇ ਕੁੱਟ ਮਾਰ ਕੀਤੀ, ਸਾਡੇ ਤੋਂ ਪੈਸਾ ਲੁੱਟਿਆ ਗਿਆ, ਇੰਨਾ ਸਾਨੂੰ ਪਰੇਸ਼ਾਨ ਕੀਤਾ, ਫਿਰ ਵੀ ਉਹ ਕਹਿੰਦੇ ਸਾਨੂੰ ਸਬੂਤ ਦਿਓ, ਉੱਥੇ ਤੁਹਾਡੇ ਕੋਲ ਕੀ ਸਬੂਤ ਆ? ਮੈਂ ਕਿਹਾ ਮੇਰੇ ਕੋਲ ਕੋਈ ਸਬੂਤ ਨਹੀਂ, ਮੈਨੂੰ ਤਾਂ ਉਹਨਾਂ ਨੇ ਬੰਦ ਕੀਤਾ ਹੋਇਆ ਸੀ ਉੱਥੇ, ਮੈਨੂੰ ਇੱਕ ਕਮਰੇ 'ਚ ਬੰਦ ਕਰਕੇ ਫੋਨ ਮੇਰੇ ਤੋਂ ਖੋਹਿਆ ਹੋਇਆ ਸੀ, ਮੈਂ ਉੱਥੋਂ ਸਬੂਤ ਕਿੱਥੋਂ ਇਕੱਠੇ ਕਰਦੀ?
ਇੱਥੋਂ ਦੀ ਪੁਲਿਸ ਨੇ ਕੋਈ ਕੋਆਪਰੇਟ ਨਹੀਂ ਕੀਤਾ?
ਹਾਂਜੀ, ਏਦਾਂ ਹੀ ਕਹਿੰਦੇ ਪਏ ਸਬੂਤ ਲੈ ਕੇ ਆਓ ਤੁਸੀਂ, ਤੁਹਾਡੇ ਨਾਲ ਕੁੱਟ ਮਾਰ ਹੋਈ।
ਬਾਬਾ ਜੀ ਨੇ ਕੀ ਵਿਸ਼ਵਾਸ ਦਿਵਾਇਆ?
ਬਾਬਾ ਜੀ ਕਹਿੰਦੇ ਤੁਹਾਡੀ ਮਦਦ ਕੀਤੀ ਜਾਊਗੀ, ਉਹਨਾਂ ਪੁਲਿਸ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਊਗੀ।
Subscribe to One India channel and never miss an update.